ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਪਨਿਆਂ ਤੂੰ ਸੁਲਤਾਨ ਹੈ, ਉਤਮ ਤੇਰੀ ਜਾਤ। ਕਈ ਵਰ੍ਹਿਆਂ ਦੇ ਵਿਛੜੇ ਆਣ ਮਿਲਾਵੇਂ ਰਾਤ। ਗੁਰੂ ਸਵਾਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਿਸ ਵੇਲੇ ਅਨੰਦਪੁਰ ਸਾਹਿਬ ਤੋਂ ਵਿਹਲੇ ਹੋ ਕੇ, ਸਾਰਾ ਸਰਬੰਸ ਲੁਟਾ ਕੇ, ਸਾਰਾ ਖਜ਼ਾਨਾ ਲੁਟਾ ਕੇ ਦੀਨੇ ਕਾਂਗੜ ਦੀ ਧਰਤੀ ਤੇ ਪਹੁੰਚਦੇ ਨੇ। ਪਿਆਰਿਓ, ਉਸ ਵੇਲੇ ਗੁਰੂ ਸਾਹਿਬ ਦੇ ਬਹੁਤ ਪਿਆਰੇ ਸਿੱਖ ਇਹਨਾਂ ਨੂੰ ਆ ਕੇ ਮਿਲਦੇ ਨੇ। ਸੋ ਦੀਨੇ ਕਾਂਗੜ ਪਹੁੰਚਣ ਦੀ ਕਹਾਣੀ ਆਪ ਜੀ ਨੂੰ ਪਤਾ ਹੈ, ਕਿਸ ਤਰੀਕੇ ਦੇ ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅੱਠ ਨੌ ਸਾਲ ਅਨੰਦਪੁਰ ਸਾਹਿਬ ਦੇ ਘੇਰੇ ਦੇ ਵਿੱਚ ਅੱਠ ਨੌ ਮਹੀਨੇ ਬਤੀਤ ਕੀਤੇ। ਚਾਰ ਚੁਫੇਰੇ ਘੇਰਾ, ਸਿੱਖ ਵੀ ਉਹਨਾਂ ਹੋ ਗਏ। ਉਹ ਸਿੱਖਾਂ ਨੇ ਜਾਣ ਦੀ ਆਗਿਆ ਮੰਗੀ। ਸਤਿਗੁਰੂ ਨੇ ਕਿਹਾ, ਲਿਖ ਕੇ ਦੇ ਜਾਓ, ਅਸੀਂ ਤੁਹਾਡੇ ਸਿੱਖ ਨਹੀਂ ਤੇ ਤੂੰ ਸਾਡਾ ਗੁਰੂ ਨਹੀਂ। ਸੋ ਪਿਆਰਿਓ, ਕੁਛ ਸਿੱਖ ਇਸ ਤਰੀਕੇ ਦੇ ਨਾਲ ਚਲੇ ਗਏ। ਪੰਜ ਕੁ ਸੌ ਜਵਾਨ ਸਤਿਗੁਰਾਂ ਦੇ ਨਾਲ ਡਟਿਆ ਰਿਹਾ। ਉਹ ਵੀ ਭੁੱਖਣ ਭਾਣੇ ਬੜੇ ਦਿਨਾਂ ਤੋਂ ਰੁੱਖਾਂ ਦੀਆਂ ਛਿੱਲਾਂ ਵੀ ਖਾ ਗਏ ਔਰ ਬਹੁਤ ਸਾਰੇ ਜਾਨਵਰ, ਘੋੜੇ, ਹਾਥੀ ਵਗੈਰਾ ਮਰ ਗਏ। ਔਰ ਉਸ ਵੇਲੇ ਜਦੋਂ ਸੁੱਚਾ ਆਨੰਦ ਪੰਡਤ ਆਟੇ ਦੀ ਗਊ ਬਣਾ ਕੇ ਲਿਆਇਆ, ਕਸਮਾਂ ਖਾਧੀਆਂ, ਅਸੀਂ ਕੁਛ ਨਹੀਂ ਕਹਿੰਦੇ ਸਤਿਗੁਰੂ, ਇੱਥੋਂ ਛੱਡ ਕੇ ਤੁਸੀਂ ਅੱਗੇ ਚਲੇ ਜਾਓ, ਬਾਅਦ ਵਿੱਚ ਫਿਰ ਆ ਜਾਣਾ। ਓਨੇ ਚਿਰ ਨੂੰ ਦੋ ਚਾਰ ਦਿਨਾਂ ਦੇ ਵਿੱਚ ਹੀ ਇੱਕ ਕੁਰਾਨ ਸ਼ਰੀਫ ਔਰੰਗਜ਼ੇਬ ਆਪਣੇ ਏਲਚੀ ਦੇ ਹੱਥ ਭੇਜਦਾ ਹੈ। ਕੁਰਾਨ ਦੇ ਖੱਬੇ ਬੰਨੇ, ਜਿਵੇਂ ਕਿ ਲਾਸਟ ਪੰਨਾ ਹੁੰਦਾ ਹੈ, ਸਾਫ਼ ਪੰਨੇ ਦੇ ਉੱਤੇ ਲਿਖਿਆ, ਸਤਿਗੁਰੂ ਅਨੰਦਪੁਰ ਸਾਹਿਬ ਤੋਂ ਆ ਜਾਓ, ਤੁਹਾਨੂੰ ਕੋਈ ਕੁਝ ਨਹੀਂ ਕਹੇਗਾ, ਦੀਨੇ ਕਾਂਗੜ ਦੀ ਧਰਤੀ ਤੇ ਪਹੁੰਚੋ, ਇੱਥੇ ਆਪਾਂ ਮਿਲ ਕੇ ਵਿਚਾਰ ਵਟਾਂਦਰਾ ਕਰਦੇ ਹਾਂ। ਸੋ ਪਿਆਰਿਓ, ਗੁਰੂ ਸਾਹਿਬ ਜਿਹੜੇ ਨੇ ਬਚਨਾਂ ਦੇ ਬੜੇ ਪੱਕੇ ਸਨ। ਉਹਨਾਂ ਨੇ ਇਹ ਦੋਵੇਂ ਚੀਜ਼ਾਂ ਵਿਚਾਰ ਕੀਤੀਆਂ ਔਰ ਨਾਲ ਦੀ ਨਾਲ ਜਲਵਾ ਦਾਨ ਸਿੰਘ ਨੂੰ ਸੱਦ ਕੇ ਵਿਖਾਇਆ। ਰਾਤ ਨੂੰ ਮਰੇ ਹੋਏ ਡੰਗਰਾਂ ਦੇ ਹੱਡ ਦਸਾਂ ਗੱਡਿਆਂ ਦੇ ਉੱਤੇ ਲੱਦ ਕੇ, ਬਲਦਾਂ ਦੇ ਸਿੰਗਾਂ ਦੇ ਨਾਲ ਮਸਾਲਾਂ ਬੰਨ੍ਹ ਕੇ ਜਦੋਂ ਕਿਲ੍ਹੇ 'ਚੋਂ ਬਾਹਰ ਤੁਰੇ ਤੇ ਪਿਆਰਿਓ, ਥੋੜ੍ਹੇ ਅੱਗੇ ਜਾ ਕੇ ਵਹੀਰ ਟੁੱਟ ਕੇ ਪੈ ਗਈ ਕਿ ਸਤਿਗੁਰੂ ਦਾ ਖਜ਼ਾਨਾ ਜਾ ਰਿਹਾ, ਲੁੱਟ ਲਈਏ। ਜਿਸ ਵੇਲੇ ਖਜ਼ਾਨੇ ਨੂੰ ਲੁੱਟਣ ਵਾਸਤੇ ਉਹਨਾਂ ਨੇ ਵੇਖਿਆ ਤੇ ਅੱਗੋਂ ਹੱਡ ਡੰਗਰਾਂ ਦੇ ਟੁੱਟਾ ਭੱਜਾ ਸਮਾਨ ਸਾਰਾ ਸਾਹਮਣੇ ਦੇਖਿਆ ਤੇ ਸਤਿਗੁਰੂ ਨੇ ਭਾਈ ਦਾਨ ਸਿੰਘ ਨੂੰ ਦਿਖਾਤਾ, ਇਹ ਵੇਖ ਲੈ ਇਹਨਾਂ ਦੀਆਂ ਕਸਮਾਂ, ਕਿਸ ਤਰ੍ਹਾਂ ਦੀਆਂ ਕਸਮਾਂ ਖਾ ਕੇ ਤੇ ਕਿਸ ਤਰ੍ਹਾਂ ਦੇ ਕੰਮ ਕਰਦੇ ਨੇ। ਸੋ ਕਹਿਣ ਦਾ ਭਾਵ ਫਿਰ ਵੀ ਸਤਿਗੁਰੂ ਪੰਜ ਸੌ ਸਿੰਘਾਂ ਦੇ ਨਾਲ ਇੱਥੋਂ ਚਾਲੇ ਪਾਉਂਦੇ ਨੇ। ਆਪ ਜੀ ਦੇ ਨਾਲ ਅੱਗੇ ਵੀ ਇਤਿਹਾਸ ਸਾਂਝੇ ਕੀਤੇ ਨੇ, ਕਿਸ ਤਰ੍ਹਾਂ ਉੱਚੀ ਟਿੱਬੀ ਤੇ ਉਹਦੇ ਸਿੰਘ ਸ਼ਹੀਦ ਹੁੰਦੇ ਨੇ, ਕਿਸ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਸ਼ਹੀਦ ਹੁੰਦੇ ਆ, ਕਿਸ ਤਰ੍ਹਾਂ ਬੀਬੀ ਭਿੱਖਾ ਸਿੰਘ ਸ਼ਹੀਦ ਹੁੰਦੀ ਹੈ, ਕਿਸ ਤਰ੍ਹਾਂ ਭਾਈ ਬਚਿੱਤਰ ਸਿੰਘ ਜ਼ਖਮੀ ਹੁੰਦਾ ਹੈ, ਕਿਸ ਤਰ੍ਹਾਂ ਸਾਰਾ ਸਰਬੰਸ ਲੁਟਾ ਕੇ ਛੋਟੇ ਬੱਚੇ ਜਿਹੜੇ ਨੇ ਉਹ ਮਾਤਾ ਗੁਜਰ ਕੌਰ ਦੇ ਨਾਲ ਵੱਖ ਹੋ ਜਾਂਦੇ ਨੇ ਤੇ ਮਾਤਾਵਾਂ ਜਿਹੜੀਆਂ ਨੇ ਉਹ ਮਣੀ ਸਿੰਘ ਹੋਰਾਂ ਦੇ ਨਾਲ ਦਿੱਲੀ ਵੱਲੇ ਚਾਲੇ ਪਾ ਲੈਂਦੇ ਆ। ਆਖੀਰ ਚਾਲੀ ਸਿੰਘਾਂ ਦੇ ਨਾਲ ਚਮਕੌਰ ਸਾਹਿਬ ਪਹੁੰਚਦੇ ਨੇ। ਇਸ ਤੋਂ ਬਾਅਦ ਚਮਕੌਰ ਦੀ ਜੰਗ ਤੋਂ ਪਿਆਰਿਓ ਮਾਛੀਵਾੜਾ ਤੇ ਮਾਛੀਵਾੜੇ ਤੋਂ ਦੀਨੇ ਕਾਂਗੜ ਦੀ ਧਰਤੀ ਤੇ ਜਿਸ ਵੇਲੇ ਪਹੁੰਚਦੇ ਨੇ, ਇਹ ਪਿਆਰਿਓ ਇਹ ਪਿੰਡ ਦੇ ਤਿੰਨ ਭਰਾ ਚੌਧਰੀ ਲਖਮੀਰ, ਚੌਧਰੀ ਸ਼ਮੀਰ ਤੇ ਚੌਧਰੀ ਤਖਤਮੱਲ ਰਾਏ ਜੋਧ ਦੇ ਪੋਤਰੇ ਸਨ। ਰਾਏ ਜੋਧ ਉਹ ਰੂਹ ਸੀ ਜਿਸ ਨੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਉਹਨਾਂ ਦੀ ਬੇਅੰਤ ਸੇਵਾ ਕੀਤੀ, ਉਹਨਾਂ ਦੇ ਦਰੋਂ ਬਖਸ਼ਿਸ਼ਾਂ ਦਾ ਖਜ਼ਾਨਾ ਪਾਇਆ। ਜਦ ਇਹ ਤਿੰਨੇ ਭਰਾ ਸੁਣਦੇ ਸਨ ਕਿ ਸਤਿਗੁਰੂ ਜੀ ਨੇੜੇ ਪਹੁੰਚੇ ਨੇ, ਉਹ ਸ਼ਰਧਾ ਪੂਰਵਕ ਭਰੇ ਦਿਲ ਨਾਲ ਗੁੜ ਦੀ ਭੇਲੀ ਤੇ ਰੁਪਈਆ ਭੇਟਾ ਲੈ ਕੇ ਸਤਿਗੁਰੂ ਜੀ ਦੇ ਸਨਮੁਖ ਹਾਜ਼ਰ ਹੁੰਦੇ ਨੇ। ਸਤਿਗੁਰੂ ਜੀ ਉਹਨਾਂ ਦੀ ਭੇਟ ਸਵੀਕਾਰ ਕਰਦੇ ਨੇ। ਪਿਆਰ ਨਾਲ ਦਿੱਤੀ ਹੋਈ ਭੇਟ ਅਸਲ ਵਿੱਚ ਦਿਲ ਦੇ ਦਿੱਤੀ ਹੋਈ ਭੇਟ ਜਿਹੜੀ ਆ, ਅਸਲੀ ਭੇਟਾ ਉਹੀ ਹੁੰਦੀ ਹੈ, ਪਰ ਅਸਲ ਭੇਟ ਤਾਂ ਉਹਨਾਂ ਦੇ ਦਿਲਾਂ ਵਿੱਚੋਂ ਸਿਮਰਨ ਦੀ ਸੁਗੰਧ ਸੀ। ਤਿੰਨਾਂ ਨੇ ਬੇਨਤੀ ਕੀਤੀ, ਜਿਵੇਂ ਸਾਡੇ ਦਾਦਿਆਂ ਉੱਤੇ ਤੁਹਾਡੇ ਪਵਿੱਤਰ ਦਰੋਂ ਘਰੋਂ ਬੇਅੰਤ ਕਿਰਪਾ ਹੋਈ, ਉਸੇ ਤਰ੍ਹਾਂ ਸਾਨੂੰ ਵੀ ਆਪਣਾ ਜਾਣ ਕੇ ਕਿਰਪਾ ਕਰਦੇ ਰਹੋ, ਆਪਣੇ ਪਵਿੱਤਰ ਚਰਨਾਂ ਨਾਲ ਸਾਡਾ ਘਰ ਰੋਸ਼ਨ ਕਰੋ। ਸਤਿਗੁਰੂ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕੀਤੀ ਅਤੇ ਪਿੰਡ ਦੇ ਹੀ ਇੱਕ ਭਾਈ ਦੇਸੂ ਨਾਮੇ ਤਰਖਾਨ ਦੇ ਚੁਬਾਰੇ ਵਿੱਚ, ਜੋ ਪਹਿਲਾਂ ਹੀ ਸੁਚੱਜਾ ਤੇ ਪਵਿੱਤਰ ਕੀਤਾ ਗਿਆ ਸੀ, ਸਤਿਗੁਰੂ ਜੀ ਦਾ ਉਤਾਰਾ ਹੋਇਆ। ਉੱਥੇ ਚੌਧਰੀ ਸ਼ਮੀਰ ਸਤਿਗੁਰੂ ਦੀ ਸੇਵਾ ਵਿੱਚ ਸਵੇਰ ਸ਼ਾਮ ਬੇਅੰਤ ਪ੍ਰੇਮ ਨਾਲ ਲੱਗੇ ਰਹਿੰਦੇ, ਦਿਨ ਲੰਘਦੇ ਗਏ। ਇੱਕ ਦਿਨ ਸਤਿਗੁਰੂ ਜੀ ਨੇ ਸ਼ਮੀਰ ਦੀ ਨਿਸ਼ਕਾਮ ਸੇਵਾ ਤੋਂ ਪ੍ਰਸੰਨ ਹੋ ਕੇ ਪਿਆਰ ਨਾਲ ਕਿਹਾ, ਭਾਈ ਸ਼ਮੀਰ, ਦੱਸ ਤੇਰੇ ਮਨ ਵਿੱਚ ਜੋ ਇੱਛਾ ਹੈ ਉਹ ਮੰਗ, ਗੁਰੂ ਨਾਨਕ ਦੇ ਦਰ ਤੋਂ ਜੋ ਮੰਗੇਗਾ ਮਿਲੇਗਾ। ਸ਼ਮੀਰ ਨੇ ਸਿਰ ਨਿਵਾ ਕੇ ਅਰਦਾਸ ਕੀਤੀ, ਮਹਾਰਾਜ ਮੇਰਾ ਚੁਰਾਸੀ ਦਾ ਝਗੜਾ ਮੁਕਾ ਦਿਓ। ਕਿਤਨੇ ਯੁੱਗਾਂ ਤੋਂ, ਕਿਤਨੇ ਜਨਮਾਂ ਤੋਂ ਇਸ ਚੱਕਰ ਵਿੱਚ ਫਸਿਆ ਹੋਇਆ ਭਟਕਦਾ ਪਿਆ ਹਾਂ, ਖੱਜਲ ਖੁਆਰ ਹੋ ਰਿਹਾ ਹਾਂ, ਤੇ ਮੇਰੇ ਤੇ ਮਿਹਰ ਕਰਕੇ ਮੇਰਾ ਚੁਰਾਸੀ ਵਾਲਾ ਗੇੜ ਪੰਧ ਮੁਕਾ ਦਿਓ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਏ ਜੀਓ। ਮੈਂ ਆਸਾ ਰੱਖੀ ਚਿਤ ਮੈਂ, ਮੇਰੇ ਸਭੋ ਦੁੱਖ ਗਵਾਏ ਜੀਓ। ਅੱਗੋਂ ਸਤਿਗੁਰੂ ਕਹਿੰਦੇ, ਨਾਮ ਸਿਮਰਨ ਕਰਨ ਦੇ ਨਾਲ ਪਾਰ ਉਤਾਰਾ ਹੁੰਦਾ ਹੈ। ਇਸ ਮਾਰਗ ਚੱਲੇ ਭਾਈਅੜੇ, ਗੁਰ ਕਹੇ ਸੋ ਕਾਰ ਕਮਾਏ ਜੀਓ। ਤਿਆਗੇ ਮਨ ਕੀ ਮਤੜੀ, ਵਸਾਰੇ ਦੂਜਾ ਭਾਉ ਜੀਓ। ਇਉ ਪਾਵੇਂ ਹਰ ਦਰਸਾਵੜਾ, ਨ ਲੱਗੇ ਤਤੀ ਵਾਉ ਜੀਓ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੌਲੇ ਜਿਹੇ ਮੁਸਕਰਾਏ, ਭਾਈ ਕੁਝ ਹੋਰ ਮੰਗ, ਅੱਜ ਤੇਰੇ ਅਜੇ ਬਹੁਤ ਜਨਮ ਬਾਕੀ ਨੇ। ਪਰ ਸ਼ਮੀਰ ਨੇ ਅਡੋਲ ਪ੍ਰੇਮ ਨਾਲ ਕਿਹਾ, ਜਿਵੇਂ ਸੂਰਜ ਸਾਹਮਣੇ ਹਮੇਸ਼ਾ ਹਨੇਰਾ ਨਹੀਂ ਠਹਿਰਦਾ, ਜਿਵੇਂ ਤੁਹਾਡੇ ਹੁਕਮ ਅੱਗੇ ਕੋਈ ਪਾਪ, ਕੋਈ ਕਰਮ, ਕੋਈ ਜਨਮ ਮਰਨ ਦਾ ਚੱਕਰ ਨਹੀਂ ਠਹਿਰਦਾ, ਮੇਰੇ ਉੱਤੇ ਇਹੀ ਕਿਰਪਾ ਕਰੋ। ਸਤਿਗੁਰੂ ਜੀ ਨੇ ਤਿੰਨ ਵਾਰ ਵਚਨ ਕੀਤੇ, ਹੋਰ ਸੋਚਣ ਲਈ ਕਿਹਾ, ਪਰ ਸ਼ਮੀਰ ਆਪਣੀ ਮੰਗ ਤੇ ਅਡੋਲ ਹੈ, ਅੜਿਆ ਰਿਹਾ। ਆਖਰ ਸਤਿਗੁਰੂ ਨੇ ਅਸੀਸ ਦੇ ਕੇ ਕਿਹਾ, ਚੰਗਾ ਫਿਰ ਕੱਲ੍ਹ ਨੂੰ ਆਈਂ। ਉਸ ਰਾਤ ਸ਼ਮੀਰ ਆਪਣੇ ਘਰ ਜਾ ਕੇ ਸੌਂ ਗਿਆ। ਸੁਪਨੇ ਦੇ ਵਿੱਚ ਕੂਕਰ, ਸੂਰ, ਗਧਾ, ਬਿੱਲੀ, ਸੱਪ, ਪੰਛੀ, ਬੈਲ, ਘੋੜਾ, ਕੀੜੇ ਮਕੌੜੇ ਆਦਿ ਅਨੇਕ ਜਨਮਾਂ ਵਿੱਚ ਜਾ ਪਹੁੰਚਿਆ। ਹਰ ਜਨਮ ਦੇ ਵਿੱਚ ਦੁੱਖ ਤੇ ਭਟਕਣ ਦਾ ਅਨੁਭਵ ਕੀਤਾ। ਇੱਥੋਂ ਤੱਕ ਕਿ ਚੰਡਾਲ ਦੇ ਘਰ ਗਰੀਬੀ ਨਾਲ ਜਨਮ ਲਿਆ। ਧੀਆਂ ਪੁੱਤਰਾਂ ਦੇ ਬੋਝ, ਭੁੱਖ ਦੀ ਤਰਾਸ, ਦੇਸ਼ ਵਿੱਚ ਕਾਲ, ਸਭ ਕੁਝ ਭੋਗਿਆ। ਆਖਰ ਜੰਗਲ ਵਿੱਚ ਪੀਲੂ ਤੋੜਦੇ ਤੋੜਦੇ ਇੱਕ ਟਾਹਣੀ ਤੋਂ ਡਿੱਗਿਆ, ਝਟਕੇ ਦੇ ਨਾਲ ਅੱਖ ਟੁੱਟ ਜਿਹੜੀ ਹੈ ਖੁੱਲ੍ਹ ਗਈ। ਜਦੋਂ ਜਾਗ ਆਈ ਹੈਰਾਨ ਰਹਿ ਗਿਆ, ਇੱਕ ਰਾਤ ਦੇ ਸੁਪਨੇ ਵਿੱਚ ਸੈਂਕੜੇ ਜਨਮ ਕਿਵੇਂ ਆ ਗਏ। ਜਦ ਦਾਤਨ ਕਰਨ ਲੱਗੇ, ਦੰਦਾਂ ਵਿੱਚ ਪੀਲੂਆਂ ਦੇ ਛਿਲਕੇ ਫਸੇ ਹੋਏ ਮਿਲੇ, ਜਿਵੇਂ ਸੁਪਨਾ ਹਕੀਕਤ ਦੇ ਵਿੱਚ ਰਲ ਗਿਆ ਹੋਵੇ।
ਸ਼ਮੀਰ ਉਸ ਦਿਨ ਇਸ਼ਨਾਨ ਪਾਣ ਕੀਤਾ, ਕਾਹਲੀ ਕਾਹਲੀ ਸਤਿਗੁਰਾਂ ਦੇ ਚੁਬਾਰੇ ਦੇ ਵਿੱਚ ਗਿਆ। ਚੁਬਾਰੇ ਦੇ ਵਿੱਚ ਸਤਿਗੁਰੂ ਦੇ ਚਰਨਾਂ ਤੇ ਢਹਿ ਪਿਆ। ਡਿੱਗ ਕੇ ਆਪਣੇ ਅੱਥਰੂਆਂ ਦੇ ਨਾਲ ਸਤਿਗੁਰੂ ਦੇ ਚਰਨ ਧੋ ਛੱਡੇ। ਮਹਾਰਾਜ, ਇਹ ਤੁਹਾਡੀ ਅਜਬ ਖੇਡ ਕੀ ਹੈ? ਇਹ ਸੁਪਨਾ ਸੀ ਜਾਂ ਸੱਚ? ਸੋ ਗੁਰੂ ਪਿਆਰਿਓ, ਤੁਹਾਨੂੰ ਪਹਿਲਾਂ ਵੀ ਬੇਨਤੀ ਕਰਕੇ ਦੱਸਿਆ ਕਿ ਮੋਹਰ ਦੇ ਉੱਤੇ ਜਿਹੜੇ ਅੱਖਰ ਉੱਕਰੇ ਹੁੰਦੇ ਨੇ, ਅਸੀਂ ਵੈਸੇ ਨਹੀਂ ਪੜ੍ਹ ਸਕਦੇ। ਜਦੋਂ ਮੋਹਰ ਨੂੰ ਸਿਆਹੀ ਦੇ ਨਾਲ ਕਾਗਜ਼ ਤੇ ਲਾਵਾਂਗੇ ਤੇ ਉਸ ਦੇ ਅਕਸ ਦਿਸ ਪੈਂਦੇ ਨੇ, ਸਪਸ਼ਟ ਰੂਪ ਵਿੱਚ ਸਾਹਮਣੇ ਆ ਜਾਂਦੇ ਹੈ। ਜਿਵੇਂ ਸਤਿਗੁਰੂ ਦੇ ਦਰ ਤੇ ਪਿਆਰਿਓ ਆਈਏ ਤੇ ਸਾਡੇ ਜਿਹੜੇ ਜਨਮਾਂ ਜਨਮਾਂਤਰਾਂ ਦੇ ਲੇਖ ਸਿੱਧੇ ਹੋ ਜਾਂਦੇ ਨੇ। ਸੋ ਪਿਆਰਿਓ, ਸਤਿਗੁਰੂ ਨੇ ਰੂਹਾਨੀ ਚਮਕ ਨਾਲ ਕਿਹਾ, ਭਾਈ ਸ਼ਮੀਰ, ਇਹ ਅਕਾਲ ਪੁਰਖ ਦੀ ਮਾਇਆ ਹੈ। ਉਹ ਨਾ ਬਣਦੀ ਗੱਲ ਨੂੰ ਵੀ ਬਣਾ ਕੇ ਵਿਖਾ ਦਿੰਦੇ ਨੇ। ਜੋ ਜਨਮ ਤੈਨੂੰ ਜਾਗਰਤ ਵਿੱਚ ਭੋਗਣੇ ਸਨ, ਉਹ ਰਾਤ ਦੇ ਸੁਪਨੇ ਵਿੱਚ ਤੇਰੇ ਭੁਗਤਾ ਦਿੱਤੇ ਨੇ। ਤੇਰਾ ਚੁਰਾਸੀ ਦਾ ਚੱਕਰ ਮੁਕਾ ਦਿੱਤਾ ਹੈ। ਹੁਣ ਤੇਰਾ ਮੁੜ ਜਨਮ ਨਹੀਂ ਹੋਵੇਗਾ। ਜੋ ਪਦਵੀ ਜੋਗੀਆਂ ਲਈ ਦੁਰਲੱਭ ਹੈ, ਜਿਸ ਨੂੰ ਸਿੱਧ ਸਾਧਕ ਰਿਸ਼ੀ ਮੁਨੀ ਲੱਭਦੇ ਲੱਭਦੇ ਸਾਰੀ ਜ਼ਿੰਦਗੀ ਬਤੀਤ ਕਰ ਲੈਂਦੇ ਨੇ, ਤਪ ਕਰਦੇ ਨੇ, ਧੂਣੀਆਂ ਤਪਾਉਂਦੇ ਨੇ, ਅਗਲੇ ਜਨਮ ਦੇ ਵਿੱਚ ਫਿਰ ਵੜ ਜਾਂਦੇ ਨੇ। ਉਹ ਭਾਈ, ਅੱਜ ਤੇਰੇ ਤੇ ਸਤਿਗੁਰੂ ਦੀ ਕਿਰਪਾ ਹੋਈ, ਤੇਰੇ ਤੇ ਬਖਸ਼ਿਸ਼ ਹੋਈ, ਜਨਮਾਂ ਜਨਮਾਂਤਰਾਂ ਦੇ ਲੇਖ ਸਿੱਧੇ ਹੋ ਗਏ। ਹੁਣ ਤੈਨੂੰ ਜੂਨਾਂ ਨਹੀਂ ਭੋਗਣੀਆਂ ਪੈਣਗੀਆਂ। ਉਹ ਅੱਜ ਤੈਨੂੰ ਦੁਰਲੱਭ ਪਦਵੀਆਂ ਜਿਹੜੀਆਂ ਬਖਸ਼ਿਸ਼ ਕਰ ਦਿੱਤੀਆਂ ਗਈਆਂ। ਉਸ ਵੇਲੇ ਸ਼ਮੀਰ ਦੀਆਂ ਅੱਖਾਂ ਵਿੱਚ ਹੰਝੂ ਨਹੀਂ, ਰੱਬੀ ਨੂਰ ਦੀਆਂ ਬੂੰਦਾਂ ਸਨ, ਔਰ ਜਿਸ ਦੇ ਨਾਲ ਸਤਿਗੁਰੂ ਦੇ ਚਰਨ, ਪਵਿੱਤਰ ਚਰਨ ਜਿਹੜੇ ਕਮਲਾਂ ਵਰਗੇ, ਉਸਨੇ ਧੋ ਛੱਡੇ। ਪਿਆਰਿਓ, ਪਹਿਲੀ ਵਾਰ ਇਹਨਾਂ ਦੇ ਵੱਡਿਆਂ ਨੂੰ ਢਿੱਡ ਵਜਾਉਂਦੇ ਆਏ ਸੀ। ਹਰ ਰਾਏ ਜੀ ਦਰ ਤੇਰੇ ਤੇ ਕੰਗਲਿਆਂ ਢਿੱਡ ਵਜਾਏ। ਉਸ ਵੇਲੇ ਇਹਨਾਂ ਦੇ ਦਾਦੇ ਪੜਦਾਦਿਆਂ ਦੇ ਕੋਲ ਨਹੀਂ ਸੀ ਕੁਛ, ਤਾਂ ਸਤਿਗੁਰੂ ਨੇ ਇਹਨਾਂ ਦੇ ਉੱਤੇ ਏਡੀ ਰਹਿਮਤ ਕਿਰਪਾ ਕੀਤੀ ਸੀ, ਕਿਹਾ ਕਿ ਤੁਸੀਂ ਕਹਿੰਦੇ ਹੋ ਅਸੀਂ ਕੰਗਲੇ ਭੁੱਖੇ ਹਾਂ, ਤੁਹਾਡੇ ਘੋੜੇ ਸਤਲੁਜ ਦਰਿਆ ਦੇ ਪਾਣੀ ਪੀਣਗੇ। ਸੋ ਪਿਆਰਿਓ, ਰਾਜ ਭਾਗ ਸਾਰਾ ਪਟਿਆਲੇ ਤੱਕ ਉਹਨਾਂ ਨੂੰ ਹਾਸਲ ਹੋਇਆ ਸੀ ਔਰ ਸਤਿਗੁਰੂ ਦੀ ਨਿਗਹਿਬਾਨ ਉਹਨਾਂ ਦੇ ਉੱਤੇ ਹੋਈ ਸੀ। ਅੱਜ ਦੂਸਰੀ ਵਾਰ ਭਾਈ ਸ਼ਮੀਰ ਦੀ ਚੁਰਾਸੀ ਕੱਟ ਕੇ ਸਤਿਗੁਰੂ ਨੇ ਇਹਨਾਂ ਤੇ ਕਿਰਪਾ ਕੀਤੀ। ਸੋ ਗੁਰੂ ਸਵਾਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਗੱਜ ਕੇ ਫਤਿਹ ਦੀ ਸਾਂਝ ਫਤਿਹ ਵਿੱਚ ਪਾਇਓ ਔਰ ਆਪ ਜੀ ਅਨੁਭਵ ਕਰੋ ਕਿ ਗੁਰੂ ਦਰ ਤੇ ਆਈਏ, ਅੱਜ ਵੀ ਅਸੀਂ ਚੁਰਾਸੀ ਨੂੰ ਕਟਾਉਣ ਵਾਸਤੇ ਨਤਮਸਤਕ ਹੋਈਏ, ਡੰਡਵਤ ਹੋਈਏ, ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਪੇਸ਼ ਹੋ ਕੇ ਅਸੀਂ ਆਪਾ ਭਾਵ ਨਿਵਾਰਨ ਕਰਕੇ ਇਹ ਚੀਜ਼ਾਂ ਪ੍ਰਾਪਤ ਕਰ ਸਕਦੇ ਹਾਂ, ਜਿਹੜੀਆਂ ਭਾਈ ਸ਼ਮੀਰ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਪ੍ਰਾਪਤ ਹੋਈਆਂ। ਸੋ ਆਓ ਗੱਜ ਕੇ ਫਤਿਹ ਗਜਾਈਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।